ਘਟਨਾ ਸਾਂਝੀ ਕਰਾਂ, ਤੁਹਾਡਾ ਭਰੋਸਾ ਹੋਰ ਬਣ ਜਾਏ। ਭਾਈ ਵੀਰ ਸਿੰਘ ਜੀ ਕਹਿਣ ਲੱਗੇ, ਮੈਂ ਇੱਕ ਦਿਨ ਅਸਥਾਨ ਤੇ ਕਥਾ ਕਰਕੇ ਬਾਹਰ ਨਿਕਲਿਆ, ਕੋਈ ਸੰਗਤ ਦਾ ਪ੍ਰੇਮ ਵਾਲੀ ਰੂਹ ਕਹਿਣ ਲੱਗਾ, ਭਾਈ ਸਾਹਿਬ, ਤੁਸੀਂ ਕਥਾ ਬੜੀ ਸੋਹਣੀ ਕੀਤੀ ਹੈ, ਤੁਸੀਂ ਸਾਡੇ ਘਰ ਚੱਲੋ, ਜਲ ਪਾਣੀ ਦੀ ਸੇਵਾ ਬਖਸ਼ੋ, ਸਾਡੇ ਘਰ ਆਓ। ਭਾਈ ਵੀਰ ਸਿੰਘ ਜੀ ਕਹਿਣ ਲੱਗੇ, ਮੈਂ ਉਹਨੂੰ ਇਨਕਾਰ ਕਰ ਦਿੱਤਾ ਕਿ ਮੇਰੇ ਕੋਲ ਅੱਜ ਸਮਾਂ ਨਹੀਂ ਹੈ, ਫਿਰ ਕਦੇ ਮੈਂ ਤੇਰੇ ਘਰ ਜ਼ਰੂਰ ਆਵਾਂਗਾ। ਕਹਿਣ ਲੱਗੇ, ਮੈਂ ਰੋਜ਼ ਅਸਥਾਨ ਤੇ ਕਥਾ ਕਰਨ ਜਾਣੀ, ਉਹਨਾਂ ਨੇ ਮੈਨੂੰ ਰੋਜ਼ ਬੇਨਤੀ ਕਰਦੇ ਰਹਿਣਾ। ਕਹਿਣ ਲੱਗੇ, ਇੱਕ ਦਿਨ ਮੈਂ ਬਿਨਾਂ ਦੱਸੇ ਹੀ ਉਹਨਾਂ ਦੇ ਘਰ ਚਲਾ ਗਿਆ। ਜਦੋਂ ਮੈਂ ਉਹਨਾਂ ਦੇ ਘਰ ਗਿਆ ਨਾ, ਮੈਂ ਦਰਵਾਜ਼ਾ ਖੜਕਾਇਆ, ਉਹਨੇ ਦਰਵਾਜ਼ਾ ਖੋਲ੍ਹਿਆ ਤੇ ਆਪਣੀ ਘਰਵਾਲੀ ਨੂੰ ਆਵਾਜ਼ ਦੇ ਕੇ ਕਹਿਣ ਲੱਗਾ, ਭਾਗਾਂ ਵਾਲੀਏ, ਭਾਈ ਵੀਰ ਸਿੰਘ ਜੀ ਆਏ ਨੇ, ਆਓ ਇਹਨਾਂ ਦਾ ਸਵਾਗਤ ਕਰੀਏ। ਕਹਿਣ ਲੱਗੇ, ਉਹਨਾਂ ਨੇ ਮੇਰਾ ਸਵਾਗਤ ਕੀਤਾ। ਤੁਹਾਡਾ ਭਰੋਸਾ ਬਣ ਜਾਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਹੋਰ ਜ਼ਿਆਦਾ। ਉਹ ਕਹਿਣ ਲੱਗੇ, ਜਦੋਂ ਉਹਨਾਂ ਨੇ ਮੇਰਾ ਸਵਾਗਤ ਕੀਤਾ, ਆਓ ਭਗਤ ਕੀਤੀ, ਜਲ ਪਾਣੀ ਛਕਾਇਆ, ਸੇਵਾ ਕੀਤੀ। ਕਹਿਣ ਲੱਗੇ, ਜਦੋਂ ਮੈਂ ਵਾਪਸ ਆਉਣ ਲੱਗਾ ਨਾ, ਮੈਂ ਵਾਪਸ ਆਉਣ ਲੱਗਿਆ, ਮੈਂ ਬੜੇ ਪਿਆਰ ਦੇ ਨਾਲ ਆਖਿਆ, ਮੈਂ ਕਿਹਾ, ਭਾਈ ਸਾਹਿਬ, ਇੱਕ ਬੇਨਤੀ ਹੈ। ਉਹ ਕਹਿਣ ਲੱਗੇ, ਭਾਈ ਵੀਰ ਸਿੰਘ ਜੀ, ਹੁਕਮ ਕਰੋ, ਐਡੇ ਵੱਡੇ ਵਿਦਵਾਨ ਹੋ, ਲੋਕਾਈ ਨੂੰ ਧਰਮ ਕਾਰਜਾਂ ਨਾਲ ਜੋੜਦੇ ਹੋ, ਸੇਵਾ ਨਾਲ ਜੋੜਦੇ ਹੋ। ਕਹਿਣ ਲੱਗੇ, ਹੁਕਮ ਕਰੋ। ਕਹਿਣ ਲੱਗੇ, ਬੇਨਤੀ ਇਹ ਹੈ ਕਿ ਇੱਕ 50 ਰੁਪਏ ਚਾਹੀਦੇ ਹੈ। ਕਹਿਣ ਲੱਗਾ, ਉਹ ਬੰਦਾ ਵੀ ਸੋਚਾਂ 'ਚ ਪੈ ਗਿਆ, ਐਡਾ ਵੱਡਾ ਆਦਮੀ ਭਾਈ ਵੀਰ ਸਿੰਘ ਇੱਕ 50 ਰੁਪਏ ਮੰਗ ਰਿਹਾ ਪਿਆ। ਪਰ ਕਹਿਣ ਲੱਗਾ, ਉਹ ਹੈਰਾਨ ਤਾਂ ਹੋਇਆ, ਪਰ ਉਹਨਾਂ ਨੇ ਮੈਨੂੰ 50 ਰੁਪਏ ਦੇ ਦਿੱਤੇ, ਮੈਂ ਚਲਾ ਗਿਆ। ਕਹਿਣ ਲੱਗੇ, ਜਦੋਂ ਮੈਂ ਚਲਾ ਗਿਆ ਨਾ, 10 ਕੁ ਦਿਨ ਫਿਰ ਬੀਤੇ, ਮੈਂ ਬਿਨਾਂ ਦੱਸੇ ਉਹਨਾਂ ਦੇ ਘਰ ਦਾ ਦਰਵਾਜ਼ਾ ਖੜਕਾਇਆ। ਕਹਿਣ ਲੱਗੇ, ਜਦੋਂ ਮੈਂ ਦਰਵਾਜ਼ਾ ਖੜਕਾਇਆ ਨਾ, ਉਹਨਾਂ ਨੇ ਦਰਵਾਜ਼ਾ ਖੋਲ੍ਹਿਆ, ਫਿਰ ਉਨੀ ਆਓ ਭਗਤ ਕੀਤੀ। ਮੈਂ ਆਖਿਆ, ਵਾਪਸੀ ਆਉਣ ਲੱਗਿਆ, ਭਾਈ ਵੀਰ ਸਿੰਘ ਕਹਿਣ ਲੱਗੇ, ਮੈਂ ਕਿਹਾ, ਭਾਈ ਸਾਹਿਬ, ਇੱਕ ਬੇਨਤੀ ਹੈ, ਤੁਹਾਡੇ 50 ਰੁਪਏ ਮੈਂ ਪਹਿਲਾਂ ਦੇ ਦੇਣੇ ਹੈ, ਜੇ ਇੱਕ 50 ਰੁਪਏ ਤੁਸੀਂ ਮੈਨੂੰ ਹੋਰ ਦੇ ਦਿਓ ਤੇ ਮੈਂ ਪਹਿਲਾਂ ਵਾਲੇ ਵੀ ਦੇ ਦਾਂਗਾ, ਇੱਕ ਹੋਰ ਦੇ ਦਿਓ। ਉਹ ਅੱਗੋਂ ਕਹਿਣ ਲੱਗਾ, ਭਾਈ ਸਾਹਿਬ, ਮੇਰੇ ਕੋਲ ਅੱਜ 50 ਤਾਂ ਨਹੀਂ ਹੈ, ਅੱਜ 20 ਰੁਪਏ ਹੀ ਹੈ। ਭਾਈ ਵੀਰ ਸਿੰਘ ਕਹਿਣ ਲੱਗੇ, ਮੈਂ 20 ਰੁਪਏ ਲਏ, ਵਾਪਸ ਆ ਗਿਆ। 10 ਕੁ ਦਿਨ ਫਿਰ ਬੀਤੇ, ਕਹਿਣ ਲੱਗੇ, ਮੈਂ ਫਿਰ ਬਿਨਾਂ ਦੱਸੇ, ਬਿਨਾਂ ਕਹੇ ਉਹਨਾਂ ਦੇ ਘਰ ਦਾ ਦਰਵਾਜ਼ਾ ਖੜਕਾਇਆ, ਫਿਰ ਚਲਾ ਗਿਆ। ਫਿਰ ਉਹਨਾਂ ਨੇ ਜਲ ਪਾਣੀ ਛਕਾਇਆ। ਕਹਿਣ ਲੱਗੇ, ਜਦੋਂ ਮੈਂ ਵਾਪਸ ਆਉਣ ਲੱਗਾ, ਮੈਂ ਕਿਹਾ, ਭਾਈ ਸਾਹਿਬ, 70 ਤੁਹਾਡੇ ਪਹਿਲਾਂ ਦੇ ਦੇਣੇ ਹੈ, ਜੇ ਇੱਕ ਬੇਨਤੀ ਹੈ, ਇੱਕ 50 ਰੁਪਏ ਹੋਰ ਦੇ ਦੋਗੇ? ਉਹ ਕਹਿਣ ਲੱਗੇ, ਜੀ ਅੱਜ ਮੇਰੇ ਕੋਲ ਕੋਈ ਪੈਸਾ ਨਹੀਂ ਹੈ। ਕਹਿਣ ਲੱਗੇ, ਮੈਂ ਵਾਪਸ ਆ ਗਿਆ। ਜਦੋਂ ਮੈਂ ਚੌਥੀ ਵਾਰ ਉਹਨਾਂ ਦੇ ਘਰ ਨੂੰ ਜਾ ਰਿਹਾ, ਧਿਆਨ ਦਿਓ, ਕਹਿਣ ਲੱਗੇ, ਜਦੋਂ ਮੈਂ ਚੌਥੀ ਵਾਰ ਉਹਨਾਂ ਦੇ ਘਰ ਨੂੰ ਜਾ ਰਿਹਾ ਨਾ, ਜਦੋਂ ਮੈਂ ਦੇਖਿਆ, ਉਹਨੇ ਮੈਨੂੰ ਗਲੀ 'ਚ ਆਉਂਦਿਆਂ ਦੇਖ ਲਿਆ, ਦਰਵਾਜ਼ਾ ਖੁੱਲ੍ਹਾ ਸੀ। ਕਹਿਣ ਲੱਗੇ, ਉਹਨੇ ਆਪਣੇ ਪੁੱਤਰ ਨੂੰ ਆਵਾਜ਼ ਦਿੱਤੀ, ਕਹਿਣ ਲੱਗਾ, ਦਰਵਾਜ਼ਾ ਬੰਦ ਕਰ ਲੈ, ਵੀਰ ਸਿੰਘ ਤੁਰਿਆ ਆ ਰਿਹਾ ਹੈ, ਅੱਜ ਫੇਰ ਆ ਕੇ 50 ਰੁਪਏ ਮੰਗੇਗਾ। ਕਹਿਣ ਲੱਗੇ, ਮੈਂ ਘਰ ਦੇ ਨੇੜੇ ਗਿਆ, ਉਹਨਾਂ ਨੇ ਦਰਵਾਜ਼ਾ ਬੰਦ ਕਰ ਲਿਆ। ਜਿੱਦਾਂ ਹੀ ਉਹਨਾਂ ਨੇ ਦਰਵਾਜ਼ਾ ਬੰਦ ਕੀਤਾ, ਕਹਿਣ ਲੱਗੇ, ਮੈਂ ਦੋਵੇਂ ਹੱਥ ਜੋੜ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸ਼ੁਕਰਾਨਾ ਕੀਤਾ, ਧੰਨਵਾਦ ਕੀਤਾ। ਵਾਹ ਓਏ ਮੇਰੇ ਮਾਲਕਾ, ਦੁਨੀਆ ਦੇ ਲੋਕ ਇੱਕ ਦਿਨ ਦਰਵਾਜ਼ਾ ਖੋਲ੍ਹਦੇ ਨੇ, ਦੋ ਦਿਨ ਦਰਵਾਜ਼ਾ ਖੋਲ੍ਹਦੇ ਨੇ, ਤਿੰਨ ਦਿਨ ਦਰਵਾਜ਼ਾ ਖੋਲ੍ਹਦੇ ਨੇ, ਚੌਥੇ ਦਿਨ ਦਰਵਾਜ਼ਾ ਬੰਦ ਕਰ ਦਿੰਦੇ ਨੇ। ਵਾਹ ਮੇਰੇ ਮਾਲਕਾ, ਤੇਰੇ ਦਰ ਦੇ ਉੱਤੋਂ ਮੇਰਾ ਪੜਦਾਦਾ ਵੀ ਦਾਤਾਂ ਮੰਗਦਾ ਹੈ, ਤੇਰੇ ਦਰ ਤੋਂ ਮੇਰੇ ਦਾਦੇ ਨੇ ਵੀ ਦਾਤਾਂ ਮੰਗੀਆਂ, ਮੇਰੇ ਬਾਪ ਨੇ ਵੀ ਦਾਤਾਂ ਮੰਗੀਆਂ, ਮੈਂ ਵੀ ਦਾਤਾਂ ਮੰਗਦਾ ਵਾਂ, ਗਾਂਹ ਮੇਰਾ ਪੁੱਤਰ ਵੀ ਮੰਗੇਗਾ, ਮੇਰਾ ਪੋਤਰਾ ਵੀ ਮੰਗੇਗਾ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਤੁਸੀਂ ਕਦੇ ਦਰਵਾਜ਼ਾ ਨਹੀਂ ਬੰਦ ਕੀਤਾ, ਸਗੋਂ ਇਹ ਬੋਲ ਕਹਿ ਦਿੱਤੇ, ਸਾਚੇ ਸਾਹਿਬਾ, ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇ ਸੋ ਪਾਵੈ। ਕਹਿਣ ਲੱਗੇ, ਮਾਲਕਾ, ਤੇਰਾ ਸ਼ੁਕਰ ਹੈ, ਦੁਨੀਆ ਦੇ ਲੋਕ ਸੰਗਤ ਜੀ ਦਰਵਾਜ਼ਾ ਬੰਦ ਕਰ ਦੇਣਗੇ, ਪਰ ਬਾਲਾ ਪ੍ਰੀਤਮ ਦੇ ਦਰ ਤੇ ਜਦੋਂ ਮਰਜ਼ੀ ਆ ਜਿਓ, ਜਿੰਨੇ ਮਰਜ਼ੀ ਔਗਣ ਹੋਣਗੇ, ਗੁਰੂ ਔਗਣਾਂ ਤੇ ਪਰਦਾ ਪਾ ਦੇਗਾ, ਤੇਰੇ ਜੀਵਨ ਦੇ ਮੱਥੇ ਦੇ ਲੇਖ ਜਗਾ ਦੇਗਾ। ਸਤਿਗੁਰੂ।